ਜਿਹੜੀ ਹੈ, ਉਹ ਦੇਸ਼ ਦੀਆਂ ਵਿੱਤੀ ਹਾਲਤਾਂ ਦੀ ਗੱਲ ਕਰ ਰਹੀ ਹੈ, ਕਾਰਪੋਰੇਟਾਂ ਨੂੰ ਘੇਰ ਵੀ ਰਹੀ ਹੈ, ਪੰਜਾਬ ਦੇ ਖਜ਼ਾਨੇ ਬਾਰੇ, ਬਜਟ ਬਾਰੇ ਫਿਕਰ ਵੀ ਕਰ ਰਹੀ ਹੈ। ਇਹਦੇ ਨਾਲ ਦੀ ਨਾਲ ਦੇਸ਼ ਦੇ ਅੰਦਰ ਜਿਵੇਂ ਧਨਾਢਾਂ ਦੀ, ਕਾਰਪੋਰੇਟਾਂ ਦੀ ਦਖਲਅੰਦਾਜ਼ੀ ਵਧੀ ਹੈ, ਕਿਵੇਂ ਪੈਸਾ, ਕਿਵੇਂ ਜਾਇਦਾਦ, ਮਾਇਆ, ਇਕਨੋਮੀ ਉਹ ਸਿਮਟ ਸਿਮਟ ਕੇ ਕੁਝ ਲੋਕਾਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਹੈ। ਆਕਸਫੈਮ ਦੀ ਰਿਪੋਰਟ ਦਾ ਹਵਾਲਾ ਵੀ ਇੱਥੇ ਦਿੱਤਾ ਹੈ ਤੁਹਾਡੇ ਸਾਥੀਆਂ ਨੇ ਕਿ 1% ਲੋਕਾਂ ਦੇ ਕੋਲ ਦੁਨੀਆ ਦੀ 95% ਜਾਇਦਾਦ ਪਹੁੰਚ ਚੁੱਕੀ ਹੈ ਅਤੇ ਬਾਕੀ 99% ਲੋਕ ਜਿਹੜੇ ਆ, ਉਹ 5% ਜਾਇਦਾਦ ਦੇ ਉੱਤੇ, ਪੈਸੇ ਦੇ ਉੱਤੇ, ਅਰਥਚਾਰੇ ਦੇ ਉੱਤੇ ਰਹਿਣ ਲਈ ਮਜਬੂਰ ਨੇ। ਜਦੋਂ ਹਾਲਤ ਇਹ ਹੋਵੇ ਤਾਂ ਫਿਰ ਪੈਨਸ਼ਨ ਤੇ ਬਹੁਤ ਨੇੜੇ ਦੀ ਗੱਲ ਹੈਗੀ ਹੈ, ਤੁਹਾਡੀਆਂ ਨੌਕਰੀਆਂ ਖੁੱਸਣ ਦਾ ਖਤਰਾ ਵੀ ਬਰਕਰਾਰ ਹੈ। ਤੁਹਾਡੇ ਬੱਚਿਆਂ ਦਾ ਰੁਜ਼ਗਾਰ ਮੁਕੰਮਲ ਤੌਰ ਤੇ ਤਬਾਹ ਕਰਨ ਦੀ ਨੀਤੀ ਸਾਹਮਣੇ ਖੜੀ ਹੈਗੀ ਹੈ। ਇਹਦੇ ਖਿਲਾਫ ਲੜਾਈ ਹੈ ਤੇ ਦੇਸ਼ ਦੇ ਲੋਕਾਂ ਨੂੰ ਤਿਆਰ ਕਰਨ ਦੀ ਲੋੜ ਹੈ। ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਾਮਰਾਜ ਦੀ ਦਖਲਅੰਦਾਜ਼ੀ ਹੈ, ਸਾਮਰਾਜ ਤੁਹਾਡੇ ਦਿਮਾਗਾਂ ਤੇ ਕਬਜ਼ਾ ਕਰਦਾ ਹੈ। ਸਾਮਰਾਜ ਤੁਹਾਨੂੰ ਸੋਚਣ ਦੇ ਕੰਮੋਂ ਇੱਕ ਪਾਸੇ ਕਰਕੇ ਨੱਚਣ ਗਾਉਣ ਦੇ, ਝੂਮਣ ਦੇ ਕੰਮ ਲਾਉਣ ਵਾਲਾ ਕੰਮ ਕਰਦਾ ਹੈ। ਸਾਮਰਾਜ ਤੁਹਾਨੂੰ ਕੁਦਰਤ ਨਾਲੋਂ ਨਖੇੜ ਕੇ ਧਰਮਾਂ ਦੇ ਹਵਾਲੇ ਕਰ ਦਿੰਦਾ ਹੈ ਤੇ ਫਿਰ ਤੁਸੀਂ ਉਹਦੇ ਚੁੰਗਲ 'ਚ ਫਸ ਜਾਂਦੇ ਆ। ਫਿਰ ਤੁਹਾਨੂੰ ਆਪਣੇ ਨਾਇਕਾਂ ਦੀ ਪਛਾਣ ਨਹੀਂ ਰਹਿੰਦੀ। ਫਿਰ ਜਿਹੜੇ ਨਾਇਕ ਹੈ, ਉਹ ਖਲਨਾਇਕ ਲੱਗਦੇ ਆ ਤੇ ਜਿਹੜੇ ਦੇਸ਼ ਦੀ ਆਬੋ ਹਵਾ, ਪੌਣ ਪਾਣੀ ਤੇ ਇੱਥੋਂ ਦੇ ਖਜ਼ਾਨੇ, ਮਾਲ ਖਜ਼ਾਨੇ ਲੁੱਟ ਰਹੇ ਆ, ਉਹ ਤੁਹਾਨੂੰ ਆਪਣੇ ਜਿਹੜੇ ਉਹ ਬਖਸ਼ਣਹਾਰ ਲੱਗਦੇ ਆ ਵੀ ਇਹਨਾਂ ਲੋਕਾਂ ਦੇ ਕਰਕੇ ਅਸੀਂ ਸ਼ਾਇਦ ਜਿਉਂਦੇ ਹੈਗੇ ਆ। ਇਹਦੇ ਲਈ ਉਹਨਾਂ ਦੇ ਬਹੁਤ ਸਾਰੇ ਤੰਤਰ ਕੰਮ ਕਰਦੇ ਆ। ਤੁਹਾਡੀ ਸਟੇਜ ਨੇ ਅੱਜ ਸਾਰਿਆਂ ਨੂੰ ਸੰਬੋਧਨ ਇੱਥੇ ਹੋਇਆ ਗਿਆ ਹੈ। ਇਹ ਚੰਗੀ ਗੱਲ ਹੈ। ਤੁਸੀਂ ਜਿੱਥੇ ਐਨਪੀਐਸ ਵਾਲੇ ਲੜ ਰਹੇ ਹੋ, ਮੇਰੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦੇ ਇੱਕ ਆਗੂ, ਵੱਡੇ ਆਗੂ ਜਿਹੜੇ ਸੇਵਾ ਮੁਕਤ ਹੋਏ ਨੇ, ਸਾਥੀ Sikander Dhaliwal ਹੋਣੀ, ਉਹ ਲਗਾਤਾਰ ਬੈਠੇ ਆਪਣੀ ਜਗ੍ਹਾ ਤੇ, ਪਿਛਲੇ 4 ਘੰਟੇ ਤੋਂ ਹਿੱਲੇ ਨਹੀਂ ਆ, ਇੱਥੇ ਲਗਾਤਾਰ ਚੌਕੜੀ ਮਾਰ ਕੇ ਆਗੂਆਂ ਨੂੰ ਸੁਣ ਰਹੇ ਆ। ਇਹਨਾਂ ਦੇ ਨਾਲ ਹੋਰ ਵੀ ਪੁਰਾਣੇ ਆਗੂ ਜਿਹੜੇ ਅੱਜ ਸੇਵਾ ਮੁਕਤ ਹੋਏ ਆ, ਪੂਰੀ ਪੈਨਸ਼ਨ ਲੈ ਰਹੇ ਆ, ਉੱਥੇ ਬੈਠੇ ਹੋਏ ਆ।
ਇਹ ਦੱਸਦਾ ਹੈ ਕਿ ਸਾਡਾ ਤੁਹਾਡਾ ਦਰਦ ਸਾਂਝਾ ਹੈਗਾ ਹੈ। ਪੁਰਾਣੀ ਪੈਨਸ਼ਨ, ਨਵੀਂ ਪੈਨਸ਼ਨ, ਇਹ ਸਰਕਾਰ ਦੀਆਂ ਸਾਨੂੰ ਪਾੜਨ ਦੀਆਂ ਯੋਜਨਾਵਾਂ ਸੀਗੀਆਂ ਤੇ ਅੱਜ ਤੁਸੀਂ ਆਪਾਂ ਸਾਰੇ ਇਹਨਾਂ ਯੋਜਨਾਵਾਂ ਨੂੰ ਮਲੀਆਮੇਟ ਕਰ ਰਹੇ ਹਾਂ ਤੇ ਦੇਸ਼ ਦੇ ਅੰਦਰ ਸੰਘਰਸ਼ ਕਰਨ ਦੀ, ਯੁੱਧ ਕਰਨ ਦੀ ਇੱਕ ਨਵੀਂ ਆਬੋ ਹਵਾ ਸਿਰਜਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਇਹਨੂੰ ਸਲਾਮ ਕਰਨਾ ਬਣਦਾ ਹੈ। ਸਾਥੀਓ, ਤੁਸੀਂ ਜਦੋਂ ਹੁਣ ਬੈਰੀਕੇਡਾਂ ਵੱਲ ਜਾਣਾ ਹੈ, ਇੱਥੋਂ ਮਾਰਚ ਕਰਨਾ ਹੈ, ਤਾਂ ਇੱਥੇ ਲਾਜ਼ਮੀ ਤੌਰ ਤੇ ਸੁਣਨਾ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ। ਇਹ ਇੰਨਾ ਜ਼ਰੂਰੀ ਨਹੀਂ ਹੈ ਕਿ ਮੈਂ ਇੱਥੇ NPS, NPS, NPS ਕਰਦਾ ਰਵਾਂ, ਕਿਉਂਕਿ ਮੇਰੇ ਵਾਰ-ਵਾਰ NPS ਕਰਨ ਦੇ ਨਾਲ NPS ਦੀ ਸਮੱਸਿਆ ਹੱਲ ਹੋਣ ਵਾਲੀ ਨਹੀਂ ਹੈਗੀ। ਉਹਦੇ ਲਈ ਤੁਹਾਨੂੰ ਨੀਤੀ ਦੀ ਤਹਿ 'ਚ ਜਾਣਾ ਪਏਗਾ ਕਿ ਕਿਹੜੀ ਨੀਤੀ ਹੈ ਜਿਹੜੀ ਸਾਨੂੰ NPS ਵੱਲ ਨੂੰ ਖਿੱਚ ਕੇ ਲੈ ਗਈ, ਕਿਹੜੀ ਨੀਤੀ ਹੈ ਜਿਹੜੀ ਸਾਨੂੰ ਸੰਘਰਸ਼ ਦੇ ਮੈਦਾਨ ਤੋਂ ਹੌਲੀ-ਹੌਲੀ ਦੂਰ ਕਰ ਗਈ। ਉਹ ਸਾਰੀ ਯੋਜਨਾ ਨੂੰ ਸਮਝਣਾ ਪਏਗਾ। ਆਪਾਂ ਜਦੋਂ ਸਮਝਦੇ ਆ ਤਾਂ ਇੱਥੇ ਬੜੀਆਂ ਕਵਿਤਾਵਾਂ, ਬੜੀ ਖੁਸ਼ੀ ਵਾਲੀ ਗੱਲ ਹੈ, ਇੱਕ ਸਾਥੀ ਨੇ ਕਵਿਤਾ ਰਿਸਾਈਟ ਕਰਵਾਈ ਆਪਣੇ ਸਾਰਿਆਂ ਦੇ ਕੋਲ, "ਅਸੀਂ ਲੜਾਂਗੇ ਸਾਥੀ।" ਤਾਂ ਲੋਕ ਲੜ ਰਹੇ ਆ, ਜਿਹਨੂੰ ਬੋਲਣਾ ਆਉਂਦਾ ਉਹ ਵੀ ਬੋਲ ਰਿਹਾ ਹੈ, ਜਿਹਨੂੰ ਨਹੀਂ ਬੋਲਣਾ ਆਉਂਦਾ ਉਹ ਵੀ ਯਤਨ ਕਰ ਰਿਹਾ ਹੈ। 'ਪਾਸ਼' ਮਹਾਨ ਕਵੀ ਹੈ, 'ਪਾਸ਼' ਜਿਹਦੇ ਉੱਤੇ ਅੱਜ ਕੱਲ੍ਹ ਇੱਕ ਧਿਰ ਹਮਲਾ ਕਰ ਰਹੀ ਹੈ। 'ਪਾਸ਼' ਦੇ ਉੱਤੇ ਹਮਲਾ ਕਰਨਾ ਲੋਕਾਂ ਦੀ ਲਹਿਰ ਤੇ ਹਮਲਾ ਕਰਨ ਦੇ ਬਰਾਬਰ ਹੈਗਾ ਏ। 'ਪਾਸ਼' ਲੋਕਾਂ ਦੀ ਆਵਾਜ਼ ਸੀਗਾ। 'ਪਾਸ਼' ਲੋਕਾਂ ਦੀ ਅੱਜ ਵੀ ਆਵਾਜ਼ ਹੈ। ਅੱਜ ਵੀ ਧਰਨੇ, ਮੁਜ਼ਾਹਰੇ, ਰੈਲੀਆਂ ਵਿੱਚ ਸਭ ਤੋਂ ਵੱਧ ਬੋਲਿਆ ਜਾਣ ਵਾਲਾ ਸਾਡਾ ਮਹਿਬੂਬ ਕਵੀ ਹੈ। 'ਪਾਸ਼' ਜਦੋਂ ਕਹਿੰਦਾ ਹੈ, "ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ।" ਮੌਸਮ ਜਦੋਂ ਉਦਾਸ ਹੋਵੇ, ਫਿਰ ਅਸੀਂ ਲੜਾਂਗੇ, ਹੋਰ ਕਿਹੜਾ ਚਾਰਾ ਹੈ? ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਜਦੋਂ ਤਲਵਾਰ ਨਾ ਹੋਈ, ਜਦੋਂ ਬੰਦੂਕ ਨਾ ਹੋਈ, ਤਲਵਾਰ ਹੋਏਗੀ। ਜੇ ਤਲਵਾਰ ਨਾ ਹੋਈ, ਲੜਨ ਦੀ ਲਗਨ ਹੋਏਗੀ। ਜੇ ਜਾਚ ਨਾ ਹੋਈ, ਤਾਂ ਲੜਨ ਦੀ ਲੋੜ ਹੋਏਗੀ। ਅਸੀਂ ਲੜਾਂਗੇ ਸਾਥੀ। ਜਦੋਂ ਲੋੜ ਆਉਂਦੀ ਹੈ, ਲੋਕ ਲੜਦੇ ਹੈ। ਤੇ ਸਾਡੇ ਕੋਲ ਲੜਨ ਦੀ ਪ੍ਰੇਰਨਾ ਲਈ ਬਹੁਤ ਵੱਡਾ ਇਤਿਹਾਸ ਭਰਿਆ ਪਿਆ ਹੈ। ਉਹ ਇਤਿਹਾਸ ਖਿਦਰਾਣੇ ਦੀ ਢਾਬ ਤੇ ਵੀ ਹੈ, ਉਹ ਮਾਛੀਵਾੜੇ 'ਚ ਵੀ ਹੈ, ਚਮਕੌਰ 'ਚ ਵੀ ਹੈ, ਉਹ ਇਤਿਹਾਸ ਕਰਤਾਰਪੁਰ 'ਚ ਵੀ ਹੈ। ਉਹ ਇਤਿਹਾਸ ਚੱਪੜ ਚਿੜੀ ਦੇ ਅੰਦਰ ਆਪਣੀਆਂ ਛਾਤੀਆਂ ਉੱਚੀਆਂ ਕਰਕੇ ਤੁਹਾਨੂੰ ਮਾਣ ਵੀ ਬਖਸ਼